ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਸਵਾਗਤ ਪਰਮਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਕਾਂਗਰਸ ਪਾਰਟੀ ਪੰਜਾਬ ਦੀ ਇਕਾਈ ਦੋਫਾੜ ਹੈ। ਨਵਜੋਤ ਸਿੰਘ ਸਿੱਧੂ ਹੋਰਾਂ ਵੱਲੋਂ ਆਪਣਾ ਅੱਜ ਇੱਕ ਫਿਰ ਵੱਖਰਾ ਜਿਹੜਾ ਪ੍ਰੋਗਰਾਮ ਹੈ ਉਹ ਮੋਗਾ ਦੀ ਧਰਤੀ ਦੇ ਉੱਪਰ ਕੀਤਾ ਗਿਆ। ਨਵਜੋਤ ਸਿੰਘ ਸਿੱਧੂ ਲਗਾਤਾਰ ਆਪਣੇ ਪ੍ਰੋਗਰਾਮ ਕਰ ਰਹੇ ਨੇ, ਲਗਾਤਾਰ ਉਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਦੇ ਤੇ ਵੀ ਗੱਲ ਕਰ ਰਹੇ ਨੇ। ਜਿਵੇਂ ਪਿੱਛੇ ਜੇ ਉਹ ਮਾਈਨਿੰਗ ਵਾਲੇ ਮਾਮਲੇ ਨੂੰ ਲੈ ਕੇ, ਜਿਹੜਾ ਮਾਈਨਿੰਗ ਦਾ ਮਾਮਲਾ ਸੀ ਉਹਨੂੰ ਲੈ ਕੇ NGT ਦੇ ਵਿੱਚ ਵੀ ਗਏ ਸੀ, ਉਹਦੇ ਵੀ ਕਾਫੀ ਕਾਵਾਂ ਰੌਲੀ ਉਹਦੇ ਤੇ ਵੀ ਜਿਹੜੀ ਹੈਗੀ ਆ ਹੋਈ। ਉਹ ਮਾਈਨਿੰਗ ਦਾ ਇੱਕ ਵੱਡਾ ਇਸ਼ੂ ਹੈ। ਨਵਜੋਤ ਸਿੰਘ ਸਿੱਧੂ ਇਸ ਮਾਮਲੇ ਨੂੰ ਉਠਾ ਰਹੇ ਨੇ, ਖਾਸ ਕਰਕੇ ਜਿਹੜਾ ਰੋਪੜ ਦਾ ਏਰੀਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਦਿਨੇਸ਼ ਚੱਢਾ ਉੱਥੋਂ MLA ਨੇ, ਉਹਨਾਂ ਨੇ ਵੀ ਵੱਡੀ ਗੱਲ ਕਰਤੀ ਸੀ, ਬਾਅਦ ਦੇ ਵਿੱਚ ਉਹ ਵੀ ਚੁੱਪ ਹੋ ਗਏ। ਯਾਨੀ ਕਿ ਮਾਈਨਿੰਗ ਦਾ ਇੱਕ ਵੱਡਾ ਮਾਮਲਾ, ਨਵਜੋਤ ਸਿੰਘ ਸਿੱਧੂ ਮਾਈਨਿੰਗ ਤੇ ਮਾਫੀਆ ਨੂੰ ਲੈ ਕੇ ਗੱਲ ਕਰ ਰਹੇ ਨੇ ਤੇ ਆਪਣੇ ਪ੍ਰੋਗਰਾਮ ਕਰ ਰਹੇ ਨੇ। ਇਹਨਾਂ ਪ੍ਰੋਗਰਾਮਾਂ ਨੂੰ ਕਾਂਗਰਸ ਦੀ ਲੀਡਰਸ਼ਿਪ ਕਹਿੰਦੀ ਹੈ ਕਿ ਇਹ ਵੱਖਰਾ ਅਖਾੜਾ। ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਅਸੀਂ ਇੱਕ ਇਮਾਨਦਾਰ ਪੋਲਿਟਿਕਸ ਦੇਣ ਦੀ ਗੱਲ ਕਰ ਰਹੇ ਹਾਂ। ਸੋ ਇਹਨੂੰ ਲੈ ਕੇ ਕਾਂਗਰਸ ਦਾ ਜਿਹੜਾ ਆਪਸੀ ਕਨਫਲਿਕਟ ਹੈ ਉਹ ਪੈਦਾ ਹੋਇਆ ਹੋਇਆ ਤੇ ਅੱਜ ਮੋਗਾ ਦੇ ਵਿੱਚ ਪ੍ਰੋਗਰਾਮ ਹੈ ਉਹਨਾਂ ਦਾ, ਤੇ ਇਸੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਪਰਮਿੰਦਰ ਸਿੰਘ ਆਪਣੇ ਨਾਲ ਨੇ। ਪਰਮਿੰਦਰ ਜੀ, ਨਵਜੋਤ ਸਿੰਘ ਸਿੱਧੂ ਦੀ ਅੱਜ ਮੋਗਾ ਦੇ ਵਿੱਚ ਇੱਕ ਰੈਲੀ ਸੀ ਤੇ ਉਸ ਰੈਲੀ ਦੇ ਵਿੱਚ ਉਹੀ ਅੰਦਾਜ਼ ਨਵਜੋਤ ਸਿੰਘ ਸਿੱਧੂ ਦਾ ਜਿਸ ਅੰਦਾਜ਼ ਦੇ ਵਿੱਚ ਅੱਗੇ ਨਜ਼ਰ ਆਉਂਦੇ ਨੇ ਜੀ।
ਬਿਲਕੁਲ, ਜਿਹੜਾ ਪੰਜਾਬ ਦੀ ਕਾਂਗਰਸ ਹੈ ਨਾ, ਨਵਜੋਤ ਸਿੰਘ ਸਿੱਧੂ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਦੋ ਪੱਖ ਦੋ ਧਿਰਾਂ ਹੋ ਕੇ ਚੱਲ ਰਹੀ ਹੈ ਪੰਜਾਬ ਦੀ ਕਾਂਗਰਸ। ਇੱਕ ਪਾਸੇ ਇਕੱਲੇ ਨਵਜੋਤ ਸਿੰਘ ਸਿੱਧੂ, ਜਿਹੜੇ ਜਿੱਦਾਂ ਕਿਹਾ ਜਾ ਰਿਹਾ ਕਿ ਵੱਖਰਾ ਅਖਾੜਾ ਚੱਲ ਰਿਹਾ ਜੀ, ਜਿਹੜੀ ਸੀਨੀਅਰ ਲੀਡਰਸ਼ਿਪ ਹੈ ਹੌਲੀ ਹੌਲੀ ਪਾਸੇ ਹੁੰਦੀ ਜਾ ਰਹੀ ਹੈ, ਨਵਜੋਤ ਸਿੰਘ ਸਿੱਧੂ ਦੇ ਪ੍ਰੋਗਰਾਮਾਂ ਤੋਂ ਮਤਲਬ ਆਪਾਂ ਕਹਿ ਲਓ ਕਿ ਕਿਨਾਰਾ ਕਰਦੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਕੁਝ ਲੋਕ ਨੇ ਜਿਹੜੇ ਸ਼ੁਰੂ ਤੋਂ ਨਵਜੋਤ ਸਿੰਘ ਸਿੱਧੂ ਨਾਲ ਚੱਲ ਰਹੇ ਸੀ, ਉਹ ਫਿਲਹਾਲ ਉਹਨਾਂ ਦੀਆਂ ਸਟੇਜਾਂ ਤੇ ਆਮ ਹੀ ਦੇਖਣ ਨੂੰ ਮਿਲ ਰਹੇ ਨੇ। ਤੋ ਮੋਗਾ ਦੇ ਵਿੱਚ, ਉਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਦੋ ਤਿੰਨ ਰੈਲੀਆਂ ਕਰ ਚੁੱਕੇ ਆ ਇਹ ਇਹਨਾਂ ਏਰੀਆ ਦੇ ਵਿੱਚ ਕਹਿ ਲਓ। ਤੇ ਹੌਲੀ ਹੌਲੀ ਜਿਹੜਾ ਆਪਣਾ ਦਬਦਬਾ ਜਿਹੜਾ ਹੈਗਾ ਪੰਜਾਬ ਦੀ ਸਿਆਸਤ ਵਿੱਚ ਬਣਾਉਂਦੇ ਜਾ ਰਹੇ ਨੇ ਨਵਜੋਤ ਸਿੰਘ ਸਿੱਧੂ। ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਲੋਕ ਸਭਾ ਦੀ ਤਿਆਰੀ ਨਹੀਂ ਹੈਗੀ, ਇਹ ਆਉਣ ਵਾਲੀਆਂ ਦੋ ਜਿਹੜੀਆਂ ਵਿਧਾਨ ਸਭਾ ਨੇ ਜਿਹੜੀਆਂ 2027 ਦੇ ਵਿੱਚ, ਉੱਥੋਂ ਉਦੋਂ ਦੀ ਤਿਆਰੀ ਇਹ ਚੱਲ ਰਹੀ ਹੈ। ਔਰ ਇੱਕ ਵੱਖਰਾ ਧੜਾ, ਆਪਾਂ ਲਗਾਤਾਰ ਕਹਿ ਰਹੇ ਹਾਂ ਕਿ ਵੱਖਰਾ ਧੜਾ ਹੋਂਦ ਵਿੱਚ ਆਏਗਾ ਔਰ ਉਹਦੀਆਂ ਸੰਭਾਵਨਾਵਾਂ ਜਿਹੜੀਆਂ ਹੈਗੀਆਂ ਨੇ ਉਹ ਹਰ ਦਿਨ ਵੱਧਦੀਆਂ ਜਾ ਰਹੀਆਂ ਨੇ ਔਰ ਨਵਜੋਤ ਸਿੰਘ ਸਿੱਧੂ ਉਸੇ ਤੇ ਕੰਮ ਕਰ ਰਹੇ ਨੇ। ਜਿਹੜੀ ਸੀਨੀਅਰ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਐਂ ਕਹਿ ਲਓ ਕਿ ਜਿੱਦਾਂ ਪਹਿਲਾਂ ਕਾਂਗਰਸ ਨੇ ਹਾਈ ਕਮਾਂਡ ਨੇ ਇਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ, ਤੇ ਉਹਦਾ ਲਾਸ ਜਿਹੜਾ ਹੈਗਾ ਉਹ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੇ ਹਾਈ ਕਮਾਂਡ ਕੋਲ ਰੱਖਿਆ ਕਿ ਲਾਸ ਹੋਇਆ ਜੀ ਨਵਜੋਤ ਸਿੰਘ ਸਿੱਧੂ ਦੇ ਜਿਹੜਾ ਆਪਣੇ ਲੀਹਾਂ ਬਣਾ ਕੇ ਉਹਦੇ ਤੇ ਤੁਰਨ ਨਾਲ ਜਿਹੜੀ ਹਾਰ ਹੋਈ ਹੈ, ਉਹਦਾ ਸਿਹਰਾ ਜਿਹੜਾ ਹੈਗਾ ਸੀ ਉਹ ਨਵਜੋਤ ਸਿੰਘ ਸਿੱਧੂ ਦੇ ਸਿਰ ਮੜਿਆ ਗਿਆ ਸੀਗਾ। ਹੁਣ ਵੀ ਜਿਹੜਾ ਹੈ ਕਿ ਤੁਸੀਂ ਸੋਚ ਸਕਦੇ ਹੋ ਜਾਂ ਸਮਝ ਸਕਦੇ ਹੋ ਇਸ ਗੱਲ ਨੂੰ ਕਿ ਜਿਹੜੀ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਲਗਾਤਾਰ ਪਿੱਛੇ ਹਟਦੀ ਨਜ਼ਰ ਆਈ ਆ ਜਦੋਂ ਤੋਂ ਨਵਜੋਤ ਸਿੰਘ ਸਿੱਧੂ ਨੇ ਅਲੱਗ ਚੱਲ ਕੇ ਆਪਣੇ ਅਖਾੜੇ ਲਾਉਣੇ ਸ਼ੁਰੂ ਕੀਤੇ ਆ, ਔਰ ਅਖਾੜਾ ਹੀ ਦੱਸ ਰਹੀ ਹੈ ਇਹਨੂੰ ਜਿਹੜੀ ਦੂਜੀ ਲੀਡਰਸ਼ਿਪ ਹੈ। ਤੋ ਉਹਦੇ ਤੋਂ ਪੱਖ ਤੋਂ ਇਹ ਦੇਖਿਆ ਜਾ ਸਕਦਾ ਕਿ ਕਿਤੇ ਨਾ ਕਿਤੇ ਹਾਈ ਕਮਾਂਡ ਵੀ ਭਾਵੇਂ ਜਿਵੇਂ ਕਹਿ ਦੋ ਕਿ ਨੇੜੇ ਲਾਉਂਦੀ ਹੈ ਜਾਂ ਹੱਥ ਮਿਲਾਉਂਦੇ ਰਹੀਏ ਨਾ ਕਿਸੇ ਨਾਲ ਵਿਗੜੇ, ਉਹਦੇ ਤੇ ਕੰਮ ਤਾਂ ਕਰ ਰਹੀ ਹੈ, ਪਰ ਮੇਰੇ ਖਿਆਲ ਨਾਲ ਸਿੱਧੂ ਨੂੰ ਦੁਬਾਰਾ ਕੋਈ ਏਡੀ ਵੱਡੀ ਪੋਸਟ ਦੇ ਕੇ ਜਾਂ ਅਹੁਦਾ ਦੇ ਕੇ ਨਵਾਜ਼ ਦੇਵੇ, ਉਹ ਸ਼ਾਇਦ ਹਾਈ ਕਮਾਂਡ ਦੇ ਵੱਸ 'ਚ ਵੀ ਨਾ ਹੋਵੇ, ਜਾਂ ਹਾਈ ਕਮਾਂਡ ਇਹ ਚਾਹੁੰਦੀ ਵੀ ਨਾ ਹੋਵੇ, ਜਾਂ ਹਾਈ ਕਮਾਂਡ ਕਹਿ ਲਓ ਕਿ ਬੇਵੱਸ ਵੀ ਨਾ ਹੋ ਜੇ ਕਿ ਸਿੱਧੂ ਨੂੰ ਕਿਨਾਰਾ ਕਰੋ ਜੀ, ਬਾਕੀ ਲੀਡਰਸ਼ਿਪ ਜਿਹੜੀ ਹੈਗੀ ਸਾਡੀ, ਕਿਉਂਕਿ ਚੋਣਾਂ ਤਾਂ ਇਹਨਾਂ ਨੇ ਲੜਨੀਆਂ ਹੀ ਨੇ। ਹੁਣ ਸਿੱਧੂ ਦੇ ਕਹਿਣ ਤੋਂ ਹੁਣ ਨਵੀਂ ਕਾਂਗਰਸ ਤਾਂ ਖੜੀ ਨਹੀਂ ਹੋ ਸਕਦੀ ਪੰਜਾਬ 'ਚ ਕਿ 117 ਦੀਆਂ 117 ਸੀਟਾਂ ਤੇ ਨਵੇਂ ਬੰਦੇ ਐਡਜਸਟ ਕਰ ਦਿਓ ਜੀ, ਜਾਂ ਜਿਹੜੀਆਂ 13 ਸੀਟਾਂ ਦੇ ਵਿੱਚ ਜਿੰਨੀਆਂ ਵੀ ਇਹਨਾਂ ਦੇ ਹਿੱਸੇ ਆਉਂਦੀਆਂ ਨੇ ਗੱਠਜੋੜ ਤੋਂ ਬਾਅਦ, ਉਹ ਸਿੱਧੂ ਦੇ ਕਹਿਣ ਨਾਲ ਓਨੇ ਬੰਦੇ ਨਵੇਂ ਲਿਆਓ, ਇਹ ਤਾਂ ਹੋ ਨਹੀਂ ਸਕਦਾ। ਸੋ ਜਿਹੜੇ ਨਵੇਂ ਬੰਦੇ ਜੋੜੇ ਜਾ ਰਹੇ ਨੇ ਉਹ ਸਿੱਧੂ ਦੇ ਗਰੁੱਪ ਦੇ ਹੋਣਗੇ ਔਰ ਸਿੱਧੂ ਨਵਾਂ ਦਲ ਇੱਕ ਜਿਹੜਾ ਲਿਆ ਕੇ ਉਹ ਖੜਾ ਕਰਨਗੇ। ਔਰ ਇਹ ਜਿਵੇਂ ਆਪਾਂ ਕਹਿ ਲਓ ਕਿ ਦਿੱਲੀ ਦੇ ਵਿੱਚ ਇਕੱਠ ਦਾ ਸਹਾਰਾ ਲੈ ਕੇ ਕੇਜਰੀਵਾਲ ਲੀਡਰ ਬਣੇ ਆ, ਇਸੇ ਤਰ੍ਹਾਂ ਇਹ ਬਣਨਗੇ। ਪੰਜਾਬ ਦੇ ਵਿੱਚ ਇਕੱਠ ਕਰਕੇ ਇਹ ਇੱਕ ਅਲੱਗ ਧੜਾ ਬਣਾ ਕੇ ਇਹ ਲੀਡਰ ਬਣ ਸਕਦੇ ਆ ਵੱਡੇ। ਔਰ ਜਿਵੇਂ ਕਹਿ ਸਕਦੇ ਨਾ ਕਿ ਵਨ ਮੈਨ ਆਰਮੀ ਹੋਵੇ, ਚੱਲਣ ਵਾਲਾ ਕੰਮ ਹੋਏਗਾ, ਉਹ ਹੋਏਗਾ। ਦੂਜੇ ਪਾਸੇ ਇੱਥੇ ਮੈਂ ਲੋਕਾਂ ਦੀ ਵੀ ਗੱਲ ਕਰ ਦਿੰਦਾ ਗੁਰਜਿੰਦਰ ਜੀ, ਕਿ ਜਿਹੜੇ ਪੰਜਾਬ ਦੇ ਵਿੱਚ ਲੋਕ ਨੇ ਨਾ, ਉਹ ਆਪਣੇ ਆਪਣੇ ਦਿਮਾਗ ਤੋਂ ਨਹੀਂ ਚੱਲਦੇ ਇੱਦਾਂ, ਉਹਨਾਂ ਨੂੰ ਕੋਈ ਨਾ ਕੋਈ ਚਲਾਉਣ ਵਾਲਾ ਚਾਹੀਦਾ। ਉਹ ਹਮੇਸ਼ਾ ਚਾਹੁੰਦੇ ਨੇ ਕਿ ਸਾਡੇ ਸਿਰ ਤੇ ਕੋਈ ਡੰਡਾ ਜਿਹਾ ਹੋਵੇ ਤਾਂ ਅਸੀਂ ਤੁਰੀਏ। ਕਿਸੇ ਨੂੰ ਸਵਾਲ ਕਰਨ ਦੀ ਕੋਈ ਸਮਰੱਥਾ ਨਹੀਂ ਰੱਖਦਾ, ਕੋਈ ਹੀਆ ਨਹੀਂ ਰੱਖਦਾ, ਕੋਈ ਜੁਰਤ ਨਹੀਂ ਰੱਖਦਾ। ਗੱਲ ਹੁੰਦੀ ਹੈ ਪੰਜਾਬ ਦੇ ਲੋਕਾਂ ਦੀ, ਗੱਲ ਹੁੰਦੀ ਹੈ ਪੰਜਾਬ ਦੇ ਹਿੱਤਾਂ ਦੀ। ਜਿਹੜੀਆਂ ਗੱਲਾਂ ਨੇ ਜਿੱਦਾਂ ਨਵਜੋਤ ਸਿੰਘ ਸਿੱਧੂ ਵੀ ਕਰਦੇ ਨੇ ਸਟੇਜ ਤੇ, ਇਕੱਲੇ ਨਵਜੋਤ ਸਿੰਘ ਸਿੱਧੂ ਨਹੀਂ ਕਰਦੇ ਕਿ ਸ਼ਾਇਰੋ ਸ਼ਾਇਰੀ ਕਰਤੀ ਜਾਂ ਦਾਅਵੇ ਠੋਕਤੇ ਜਾਂ ਵਾਅਦੇ ਕਰਤੇ ਜਾਂ ਐਂ ਕਰ ਦੂੰ ਉਹ ਕਰ ਦੂੰ, ਉਹ ਕਿਹੜੇ ਲੀਡਰ ਨੇ ਨਹੀਂ ਕੀਤੀਆਂ? ਸਿੰਪਲ ਗੱਲ ਹੈ, ਇੱਕ ਸਵਾਲ ਵੀ ਹੈਗਾ ਪੰਜਾਬ ਦੇ ਲੋਕਾਂ ਨੂੰ ਕਿ ਇਹੋ ਜਿਹਾ ਕਿਹੜਾ ਲੀਡਰ ਹੈ ਜਿਹਨੇ ਤੁਹਾਨੂੰ ਗੱਲਾਂ ਕਰਕੇ ਤੁਹਾਡੇ ਤੋਂ ਸੱਤਾ ਖੋਹੀ ਨਹੀਂ ਹੱਥਾਂ ਚੋਂ।
ਗੱਲ ਹਰੇਕ ਤੇ ਵਿਸ਼ਵਾਸ ਕਰਕੇ ਤੁਰ ਪੈਂਦੇ ਆ, ਅੱਖਾਂ ਮੀਚ ਕੇ ਕਿਸੇ ਨੂੰ ਵੀ ਲੀਡਰ ਬਣਾਉਣਾ ਜਾਣਦੇ ਆ, ਬਸ ਇਹ ਲੀਡਰ ਬਣਾ ਕੇ ਉਹਦੇ ਮਗਰ ਤੁਰ ਪੈਣਗੇ, ਫਿਰ ਜਦੋਂ ਉਹੀ ਡਾਂਗ ਖੜਕਾਉਂਦਾ ਫਿਰ ਉਹ ਬੁਰਾ ਹੋ ਜਾਂਦਾ। ਇੱਕ ਤਾਂ ਇਹ ਗੱਲ ਹੋ ਗਈ। ਦੂਜੀ ਗੱਲ ਇਹ ਵੀ ਹੈਗੀ ਕਿ ਜਦੋਂ ਸੱਤਾ 'ਚ ਆ ਜਾਂਦਾ ਨਾ ਬੰਦਾ, ਫਿਰ ਪੰਜਾਬ ਦੇ ਲੋਕ ਉਹਨੂੰ ਦਰਕਨਾਰ ਕਰ ਦਿੰਦੇ ਆ। ਇਹ ਵੀ ਗੱਲ ਹੈਗੀ ਹੈ। ਉਹ ਇੱਕ ਵਾਰੀ ਸੱਤਾ 'ਚ ਆਇਆ ਨਹੀਂ, ਕੁਰਸੀ ਤੇ ਬੈਠਾ ਨਹੀਂ, ਉਹਨੂੰ ਜਦੇ ਭੰਡ ਦਿੰਦੇ ਆ ਵੀ ਇਹਨੂੰ ਹੁਣ ਖਤਮ ਕਰੋ, ਇਹ ਬਹੁਤ ਆ ਬਸ, ਇਹ ਤਾਂ ਹੁਣ ਆਪਣੀ ਹੀ ਕਰਨ ਲੱਗ ਗਿਆ। ਵੀ ਜਦੋਂ ਉਹ ਪਹਿਲਾਂ ਆਪਣੀ ਹੀ ਕਰਦਾ ਸੀਗਾ ਉਦੋਂ ਨਹੀਂ ਦੇਖਿਆ ਤੁਸੀਂ, ਉਦੋਂ ਜਦੋਂ ਤੁਸੀਂ ਸੱਤਾ ਤੇ ਬਿਠਾਉਣਾ ਸੀ ਉਦੋਂ ਨਹੀਂ ਪਰਖਿਆ, ਉਦੋਂ ਨਹੀਂ ਕੁਐਸਚਨ ਕਰੇ ਵੀ ਤੂੰ ਕਿੱਦਾਂ ਕਰੇਗਾ, ਤੂੰ ਸੈਂਟਰ ਤੋਂ ਬਾਗੀ ਹੋ ਕੇ ਚੱਲੇਗਾ ਤਾਂ ਕਿੱਦਾਂ ਚੱਲੇਗਾ, ਤੇਰੇ ਸਿਰ ਤੇ ਡੰਡਾ ਰੱਖਿਆ ਜਾਊ ਸੈਂਟਰ ਦਾ ਤਾਂ ਤੂੰ ਕਿਵੇਂ ਸਹੇਗਾ, ਤੂੰ ਫੇਰ ਉਹੀ ਤਾਂ ਨਹੀਂ ਗੱਲ ਕਰਨੀ ਬਾਦਲਾਂ ਵਾਲੀ, ਕੈਪਟਨ ਵਾਲੀ ਜਾਂ ਹੋਰ ਜਿਹੜੀਆਂ ਪਾਰਟੀਆਂ ਨੇ, ਜਾਂ ਹੁਣ ਸੱਤਾ 'ਚ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਉਹਨਾਂ ਵਰਗੀ, ਜਾਂ ਤੂੰ ਕੱਲ੍ਹ ਨੂੰ ਕੀ ਨਵਾਂ ਕਰੇਗਾ, ਕਿੱਦਾਂ ਕਰੇਗਾ, ਤੂੰ ਕਿੱਥੋਂ ਲਿਆਏਗਾ ਰੈਵਨਿਊ। ਠੀਕ ਹੈ, ਅੱਜ ਸਵਾਲ ਤਾਂ ਸਾਰੇ ਕੀ ਭਗਵੰਤ ਸਿੰਘ ਮਾਨ ਹੋ ਰਹੇ ਜਦੋਂ ਸਰਕਾਰ ਤੋਂ ਪਹਿਲਾਂ ਲੋਕ ਸਭਾ 'ਚ ਸੀਗੇ ਉਦੋਂ ਨਹੀਂ ਸੀ ਮੁੱਦੇ ਚੱਕਦੇ? ਕਿ ਕੈਪਟਨ ਅਮਰਿੰਦਰ ਸਿੰਘ ਸਟੇਜਾਂ ਦੇ ਉੱਤੇ ਖੁੰਡਾ ਨਹੀਂ ਖੜਕਾਉਂਦਾ ਸੀ? ਕੀ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਸਾਹਿਬ ਨਹੀਂ ਉਹ ਕਰਦੇ ਸੀਗੇ, ਵਾਅਦੇ ਕਰਦੇ ਸੀ ਜਾਂ ਦਾਅਵੇ ਕਰਦੇ ਸੀਗੇ, ਠੋਕਦੇ ਸੀਗੇ? ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕੌਣ ਲੀਡਰ ਨਹੀਂ ਕਰਦਾ? ਕੀ ਨਰਿੰਦਰ ਮੋਦੀ ਨੇ ਨਹੀਂ ਕੀਤੀਆਂ ਗੱਲਾਂ? ਉਹ ਬਾਅਦ ਦੇ ਵਿੱਚ ਸ਼ਰੇਆਮ ਕਹਿ ਰਹੇ ਆ ਕਿ ਮੈਂ ਜੁਮਲਾ, ਇਹ ਤਾਂ ਜੁਮਲੇ ਹੈ, ਚੋਣ ਜੁਮਲੇ ਹੈ, 15 ਲੱਖ ਖਾਤਿਆਂ 'ਚ ਪਾਣਾ, ਬਲੈਕ ਮਨੀ ਬਾਹਰੋਂ ਆਣੀ, ਇਹ ਤਾਂ ਜੁਮਲੇ ਹੈ, ਕਹਿੰਦਾ ਚੋਣ ਜੁਮਲੇ। ਹੁਣ ਚੋਣ ਜੁਮਲਿਆਂ ਦੇ ਪਿੱਛੇ ਕੌਣ ਲੱਗਦਾ? ਜਨਤਾ ਲੱਗਦੀ ਹੈ। ਸੋ ਮੇਰੇ ਖਿਆਲ ਨਾਲ ਜਿਹੜਾ ਆਹ ਚੱਲ ਰਿਹਾ ਨਾ ਸਾਰਾ ਸਿਸਟਮ ਪੰਜਾਬ ਦਾ ਹਿੱਲਿਆ ਹੋਇਆ ਹੈ, ਇਹ ਸਿਰਫ ਚੋਣ ਜੁਮਲਿਆਂ ਦੇ ਪਿੱਛੇ ਲੱਗਣ ਕਰਕੇ ਹੈ। ਲੋਕ ਪਿੱਛੇ ਲੱਗਦੇ ਨੇ, ਸਵਾਲ ਨਹੀਂ ਖੜੇ ਕਰਦੇ। ਸੱਤਾ ਬਖਸ਼ ਕੇ, ਸੱਤਾ ਦਾ ਤਾਜ ਦੇ ਕੇ ਫਿਰ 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 ਵਿਰੁੱਧ ਹੋ ਜਾਂਦੇ ਨੇ, ਫਿਰ ਵਿਰੁੱਧ ਹੋਣਾ ਨਹੀਂ ਚਾਹੀਦਾ, ਫਿਰ ਚੱਲੋ ਨਾਲ।
ਨਹੀਂ ਪਰਮਿੰਦਰ ਜੀ ਇੱਥੇ ਜੀ
ਜੀ ਕੁਛ ਕਹਿ ਰਹੇ ਸੀ ਤੁਸੀਂ?
ਨਹੀਂ ਜੀ, ਦੇਖੋ ਕਿ ਇੱਕ ਬੜੀ ਸਿੰਪਲ ਤੇ ਸਾਫ਼ ਸਪਸ਼ਟ ਜਿਹੀ ਗੱਲ ਹੈ ਨਾ ਇਹ ਤਾਂ ਕਿ ਲੋਕ ਲਾਹੇ ਨਹੀਂ ਲੈਂਦੇ ਫਿਰ ਲੀਡਰਾਂ ਤੋਂ। ਜੇਕਰ 300 ਯੂਨਿਟ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਫ਼ ਕੀਤਾ, ਉਹਨਾਂ ਨੇ ਪਹਿਲਾਂ ਕਿਹਾ ਸੀ ਅਸੀਂ ਕਰਾਂਗੇ, ਤਾਂ ਉਹਨਾਂ ਨੇ ਬਿਜਲੀ ਮਾਫ਼ ਕੀਤੀ, ਬਹੁਤ ਚੰਗੀ ਗੱਲ ਹੈ ਇਹ। ਬੇਸ਼ੱਕ ਚਲੋ ਠੀਕ ਹੈ, ਇੱਕ ਲਾਰਜੈਸਟ ਇਸ਼ੂ ਤੌਰ ਦੇ ਉੱਪਰ ਦੇਖ ਸਕਦੇ ਹਾਂ, ਖਜ਼ਾਨੇ ਦੇ ਉੱਪਰ ਬੋਝ ਪੈਂਦਾ ਸਬਸਿਡੀ, ਪਰ ਜੇਕਰ ਆਪਾਂ ਗਰਾਊਂਡ ਲੈਵਲ ਲੋਕਾਂ ਦੀ ਰਿਐਲਿਟੀ ਦੇਖੀਏ ਤਾਂ ਬਿਲਕੁਲ ਇੱਕ ਸਹੀ ਫੈਸਲਾ ਹੈ ਬਿਜਲੀ ਦਾ ਲਿਆ ਹੋਇਆ, ਕਿਉਂਕਿ ਬਿਜਲੀ ਮਹਿੰਗੀ ਹੋ ਗਈ, ਆਮ ਬੰਦੇ ਦਾ ਬਿੱਲ ਹੋਣਾ ਨਹੀਂ ਭਰ ਹੁੰਦਾ। ਜਿਹੜੇ ਬੰਦੇ ਦੀ 300 ਰੁਪਈਆ ਦਿਹਾੜੀ ਹੈ, 9000 ਰੁਪਈਏ ਮਹੀਨੇ ਦੇ ਕਮਾਉਂਦਾ, ਉਹ 5000 ਬਿੱਲ ਕਿੱਥੋਂ ਭਰ ਦੂਗਾ? ਇਹ ਆਮ ਆਦਮੀ ਪਾਰਟੀ ਦਾ ਬੜਾ ਚੰਗਾ ਫੈਸਲਾ ਬਿਜਲੀ ਦਾ ਜਿਹੜਾ ਲਿਆ ਹੋਇਆ। ਤੇ ਯਾਨੀ ਕਿ ਲੋਕ ਫਿਰ ਸੁਵਿਧਾਵਾਂ ਤਾਂ ਲੈਂਦੇ ਨੇ, ਕਿਸੇ ਨੇ ਕੋਈ ਅਹੁਦਾ ਲੈਣਾ, ਕਿਸੇ ਨੇ ਕਿਸੇ ਸਰਕਾਰ ਤੋਂ ਸਬਸਿਡੀ ਲੈਣੀ ਹੈ ਤੇ ਕਿਸੇ ਨੇ ਕਿਸੇ ਹੋਰ ਤਰੀਕੇ ਦੀ ਫੈਸਿਲਿਟੀ ਲੈਣੀ ਹੈ, ਸੁਵਿਧਾਵਾਂ ਤਾਂ ਲੋਕ ਲੈਂਦੇ ਨੇ ਨਾ। ਐਂ ਤਾਂ ਹੈ ਨਹੀਂ ਕਿ ਲੋਕਾਂ ਨੇ ਸਿਰਫ ਵੋਟ ਦੇਤੀ ਲੋਕ ਕੁਛ ਲੈਂਦੇ ਨੇ। ਬੇਸ਼ੱਕ ਆਪਾਂ ਇਹ ਗੱਲ ਮੰਨਦੇ ਹਾਂ ਕਿ ਸਰਕਾਰਾਂ ਦਾ ਹੱਕ ਹੁੰਦਾ ਪ੍ਰੋਵਾਈਡ ਕਰਾਉਣਾ, ਕਿ ਵੋਟ ਦੇ ਰੂਪ ਦੇ ਵਿੱਚ ਲੋਕਾਂ ਨੇ ਤਾਕਤ ਦਿੱਤੀ ਹੈ। ਇੱਕ ਪੋਜ਼ਿਟਿਵ ਚੀਜ਼ ਤੋਂ ਹਟ ਕੇ ਨੈਗੇਟਿਵ ਤਾਂ ਹੁੰਦਾ। ਕਿਸੇ ਨੇ ਚੇਅਰਮੈਨੀ ਲੈਣੀ ਹੈ, ਕਿਸੇ ਨੇ MLA ਦੇ ਨੇੜੇ ਲੱਗਣਾ, ਕਿਸੇ ਨੇ ਲੀਡਰ ਦੇ ਨਾਲ ਰਹਿਣਾ, ਕਿਸੇ ਨੇ SHO ਨੂੰ ਫੋਨ ਕਰਾਉਣਾ, ਜਿੱਡੇ ਕਿਸੇ ਦੀ ਸੋਚ ਹੁੰਦੀ ਹੈ, ਉਹ ਫਾਇਦੇ ਵੀ ਤਾਂ ਫਿਰ ਲੋਕ ਲੈਂਦੇ ਨੇ। ਵੋਟ ਲੋਕ ਪੈਸੇ ਨਹੀਂ ਲੈਂਦੇ, ਲੋਕ ਦਾਰੂ ਦੀ ਬੋਤਲ ਨਹੀਂ ਲੈਂਦੇ, ਸਾਰਾ ਕੁਝ ਕਰਦੇ ਨੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜੀ
ਉਹੀ ਗੱਲ ਮੈਂ ਕਰਦਾ ਸੀ Gurjinder ਜੀ, ਜਿਹੜੇ ਜਿਵੇਂ ਹੁਣ ਜਿਵੇਂ ਤੁਸੀਂ ਸਹੂਲਤ ਦੀ ਗੱਲ ਕੀਤੀ ਹੈ, ਹੁਣ ਸਾਰੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਤਾਂ ਵੋਟ ਨਹੀਂ ਪਾਈ, ਸਹੂਲਤਾਂ ਤਾਂ ਉਹਨਾਂ ਕੋਲ ਵੀ ਪਹੁੰਚ ਰਹੀਆਂ ਨੇ।
ਜੀ
ਜੇ ਤੁਸੀਂ ਬਿਜਲੀ ਫ੍ਰੀ ਦੀ ਗੱਲ ਕਰਦੇ ਹੋ, ਕੇਵਲ ਉਹਨਾਂ ਦੇ ਕਨੈਕਸ਼ਨ ਥੋੜੀ ਫ੍ਰੀ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ।
ਨਹੀਂ, ਹੁਣ ਪੰਜਾਬ ਸਰਕਾਰ
ਜਾਂ ਬਿਜਲੀ ਦੇ ਬਿੱਲ ਪਹਿਲਾਂ ਉਹਨਾਂ ਦੇ ਮਾਫ ਥੋੜੀ ਸੀ ਅਕਾਲੀ ਸਰਕਾਰ ਵੇਲੇ ਜੀ, ਮੋਟਰਾਂ ਦੇ, ਜਿਨ੍ਹਾਂ ਨੇ ਅਕਾਲੀਆਂ ਨੂੰ ਵੋਟ ਪਾਈ ਆ।
ਜੀ
ਗੱਲ ਉਹ ਨਹੀਂ, ਸਹੂਲਤਾਂ ਦੇਣਾ ਇਹ ਜਨਤਾ ਦਾ ਅਧਿਕਾਰ ਆ। ਇਹਨੂੰ ਪਾਸੇ ਰੱਖ ਕੇ ਜਦੋਂ ਤੁਸੀਂ ਸੋਚੋਗੇ ਵੀ ਓਵਰਆਲ ਸਮਾਜ ਦਾ, ਸਾਰੇ ਸਮਾਜ ਦਾ, ਸਾਡੇ ਸੂਬੇ ਦਾ, ਸਾਡੇ ਲੋਕਾਂ ਦਾ, ਸਾਡੇ ਸੂਬੇ ਦੇ ਹਿੱਤਾਂ ਦਾ ਭਲਾ ਕੌਣ ਕਰੂਗਾ, ਇਹਨਾਂ ਦਾ ਫਰਜ਼ ਬਣਦਾ ਜਦੋਂ ਸੱਤਾ 'ਚ ਆ ਜਾਂਦੇ, ਸਰਕਾਰ ਬਣਦੀ ਇਸੇ ਕਰਕੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ। ਹਾਂ, ਜਿਹੜੇ ਚਾਪਲੂਸੀ, ਜਿਹੜੀ ਤੁਸੀਂ ਚੇਅਰਮੈਨੀਆਂ ਦੀ ਗੱਲ ਕਰਦੇ ਹੋ, ਇਹ ਤਾਂ ਚਾਪਲੂਸ ਨੇ ਤਾਂ ਚਮਚੇ ਹੁੰਦੇ ਨੇ, ਇਹਨਾਂ ਨੇ ਤਾਂ ਨਜਾਇਜ਼ ਫਾਇਦੇ ਲੈਣੇ ਹੁੰਦੇ ਨੇ।
ਜੀ ਨਹੀਂ ਪਰਮਿੰਦਰ ਜੀ, ਮੈਂ ਗੱਲ ਜੀ ਇੱਕ ਗੱਲ ਮੈਂ ਕਲੀਅਰ ਕਰਦਾ ਆਪਣੇ ਜੀ, ਆਪਣੇ ਦਰਸ਼ਕ ਸੋਚਣਗੇ ਕਿ ਪਤਾ ਨਹੀਂ ਇਹਨਾਂ ਨੂੰ ਸਮਝ ਨਹੀਂ ਇਸ ਗੱਲ ਦੀ।
ਹੁਣ ਸਿੱਖਿਆ ਦਾ
ਮੈਂ ਇਹ ਗੱਲ ਕਹਿੰਦਾ ਸੀ ਸਹੂਲਤ ਵਾਲੀ ਤਾਂ ਕਿ ਜਦੋਂ ਸਰਕਾਰ ਤੁਹਾਨੂੰ ਇਹ ਗੱਲ ਕਹਿੰਦੀ ਹੈ ਕਿ ਅਸੀਂ ਸਬਸਿਡੀ ਦੇ ਰੂਪ ਦੇ ਵਿੱਚ ਤੁਹਾਨੂੰ ਬਿਜਲੀ ਮੁਫਤ ਦੇਵਾਂਗੇ, ਤੁਸੀਂ ਉਸ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰਦੇ ਕਿ ਅਸੀਂ ਮੁਫਤ ਕੁਛ ਨਹੀਂ ਲੈਣਾ, ਜਿਹੜਾ ਹੱਕ ਹੈ ਸਾਨੂੰ ਉਹ ਦਿਓ। ਮੇਰੇ ਕਹਿਣ ਦਾ ਮਤਲਬ ਸੀ ਕਿ ਜਿਹੜੇ ਲੋਕ ਨੇ, ਲੋਕ ਲੀਡਰਾਂ ਨਾਲੋਂ ਵੀ ਵੱਧ ਬੇਈਮਾਨ ਨੇ।
ਬਿਲਕੁਲ ਉਹੀ ਦੱਸ ਰਹੇ ਸੀ, ਆਪਾਂ ਵੀ ਗੱਲ ਕਰ ਰਹੇ ਸੀ ਕਿ ਲੋਕ ਨੇ ਜਿਹੜੇ ਉਹ ਉਹਨਾਂ ਚੀਜ਼ਾਂ ਤੇ ਡੁੱਲ ਜਾਂਦੇ ਨੇ ਜਿਹੜੀਆਂ ਚੀਜ਼ਾਂ ਸਦਾ ਥਿਰ ਨਹੀਂ ਰਹਿ ਸਕਦੀਆਂ। ਅੱਜ ਬਿਜਲੀ ਮਹਿਕਮਾ ਕਰਜ਼ਾਈ ਹੋ ਜੇ, ਕਿੱਥੋਂ ਦੇ ਦੇਣਗੇ ਫ੍ਰੀ ਯੂਨਿਟਾਂ ਇਹ? ਫੇਰ ਬਿੱਲ ਲੱਗ ਜਾਣੇ ਆ। ਜੇ ਤੁਸੀਂ ਮੰਗਣਾ ਸੀ, ਜੇ ਇਹ ਗੱਲ ਕਰਦੇ ਕਿ ਸਾਨੂੰ ਮੁਫਤ ਬਿਜਲੀ ਨਹੀਂ ਚਾਹੀਦੀ, ਸਾਨੂੰ ਬਿੱਲ ਭਰਨ ਵਾਸਤੇ ਪੈਸਾ ਮੁਹੱਈਆ ਕਰਾਓ, ਰੁਜ਼ਗਾਰ ਦਿਓ, ਸਾਨੂੰ ਸਿੱਖਿਆ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ ਜਿਹੜੀਆਂ ਸਦਾ ਥਿਰ ਰਹਿਣੀਆਂ ਨੇ। ਹੁਣ ਸਿਹਤ ਸਹੂਲਤਾਂ ਤੁਸੀਂ ਚਲੇ ਜਾਓ, ਐਕਸਰੇ ਕਰਾ ਕੇ, ਅਲਟਰਾਸਾਊਂਡ ਕਰਾ ਕੇ ਦੇਖੇ ਗਰੀਬ ਬੰਦਾ, MRI ਕਰਵਾ ਕੇ ਦੇਖੇ ਗਰੀਬ ਬੰਦਾ, ਉਹ ਕਿੱਥੇ ਨੇ? ਸਰਕਾਰੀ ਹਸਪਤਾਲਾਂ ਦੇ ਵਿੱਚ ਬੁਰਾ ਹਾਲ ਹੈ, ਉਹ ਦੇਖੇ। ਸਰਕਾਰੀ ਸਕੂਲਾਂ ਦਾ ਬੁਰਾ ਹਾਲ ਹੈ, ਪ੍ਰਾਈਵੇਟ ਸਕੂਲ ਨਿੰਦੀ ਜਾਂਦੇ ਜੀ, ਪੰਜਾਬੀ ਨਹੀਂ ਪੜ੍ਹਾਉਂਦੇ ਜੀ, ਫੀਸਾਂ ਵੱਧ ਨੇ ਜੀ। ਪੰਜਾਬੀ ਪੜ੍ਹਾਉਣ ਵਾਲੇ ਸਕੂਲਾਂ 'ਚ ਕਿਹਨਾਂ ਦੇ ਬੱਚੇ ਪੜ੍ਹ ਰਹੇ ਨੇ? ਸਰਕਾਰ ਇਹਨਾਂ ਦੇ ਉੱਤੇ ਸ਼ਿਕੰਜਾ ਕਿਉਂ ਨਹੀਂ ਕੱਸਦੀ ਵੀ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਹਾਰਡ ਕਰ ਦੇਵੇ, ਸਰਕਾਰੀ ਸਕੂਲਾਂ ਦੇ ਰਿਜ਼ਲਟ ਦੇਖੇ, ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੀ ਕੁਆਲੀਫਿਕੇਸ਼ਨ ਦੇਖੇ। ਬਜਟ ਦੇ ਵਿੱਚ ਤਾਂ ਸ਼ੋਅ ਕਰਦੇ ਨੇ ਕਿ ਸਾਡੇ ਕੋਲ ਤਾਂ ਸਰਕਾਰੀ ਅਧਿਆਪਕ ਬਹੁਤ ਜ਼ਿਆਦਾ ਨੇ, 30 ਸਟੂਡੈਂਟਸ ਦੇ ਪਿੱਛੇ ਇੱਕ ਅਧਿਆਪਕ ਚਾਹੀਦਾ, ਸਾਡੇ ਕੋਲ ਤਾਂ ਆਲਰੇਡੀ ਪਹਿਲਾਂ ਹੀ ਦੋ ਦੋ ਬੈਠੇ ਨੇ, ਉੱਪਰੋਂ ਭਰਤੀਆਂ ਕਿੱਥੋਂ ਕਰੀ ਜਾਣਗੇ ਇਹ? ਜਦੋਂ ਨਫਰੀ ਨਹੀਂ ਹੈਗੀ ਬੱਚਿਆਂ ਦੀ ਸਰਕਾਰੀ ਸਕੂਲਾਂ ਦੇ, ਅਧਿਆਪਕ ਕਿੱਥੋਂ ਭਰਤੀ ਕਰ ਲੈਣਗੇ? ਕਿਵੇਂ ਕਰ ਦੇਣਗੇ ਨੀਤੀ ਦੇ ਉਲਟ ਜਾ ਕੇ ਇਹ? ਤੇ ਸਰਕਾਰੀ ਸਕੂਲ ਤਾਂ ਬੰਦ ਕਰਨ ਆ ਰਹੇ ਨੇ। ਇਹ ਚੀਜ਼ਾਂ ਲੋਕਾਂ ਨੂੰ ਚੱਕਣੀਆਂ ਚਾਹੀਦੀਆਂ ਨੇ। ਜਿਹੜੀ ਬੋਤਲ ਪਿੱਛੇ ਤੁਸੀਂ ਵੋਟ ਦੀ ਗੱਲ ਕਰਦੇ ਹੋ, ਉਹ ਤਾਂ ਪੈਂਦੀ ਹੀ ਪੈਂਦੀ ਹੈ, ਬੋਤਲ ਖਰੀਦ ਦਿੱਤੀ ਨਹੀਂ ਖਰੀਦਿਆ ਗਾ ਬੰਦਾ, ਫਿਰ ਡਾਂਗ ਵੀ ਤਾਂ ਪੈਂਦੀ ਹੈ ਨਾ।
ਨਹੀਂ ਜੀ ਪਰਮਿੰਦਰ ਜੀ, ਤੁਸੀਂ ਸਿਹਤ ਸਹੂਲਤ ਦੀ ਗੱਲ ਕੀਤੀ, ਉਦਾਹਰਨ ਦੇ ਤੌਰ ਤੇ ਲੈ ਲਓ ਕਿ ਕਿਸੇ ਬੰਦੇ ਨੂੰ ਕੈਂਸਰ ਹੋ ਗਿਆ, ਸਰਕਾਰ ਨੇ ਉਹਨੂੰ 2-4 ਲੱਖ ਰੁਪਈਆ ਦੇ ਦਿੱਤਾ ਜਾਂ ਉਹਦਾ ਇਲਾਜ ਮੁਫਤ ਕਰ ਦਿੱਤਾ ਬਿਲਕੁਲ ਕਿ ਤੇਰਾ ਕੈਂਸਰ ਦਾ ਇਲਾਜ। ਉਹ ਸਿਹਤ ਸਹੂਲਤ ਥੋੜ੍ਹੀ ਹੈ। ਸਿਹਤ ਸਹੂਲਤ ਤਾਂ ਆਹ ਹੈ ਕਿ ਕੈਂਸਰ ਪੈਦਾ, ਕਿਹੜੀ ਚੀਜ਼ ਤੋਂ ਕੈਂਸਰ ਪੈਦਾ ਹੋ ਰਿਹਾ, ਕਿਹੜੀ ਚੀਜ਼ ਤੋਂ ਬਿਮਾਰੀ ਪੈਦਾ ਹੋ ਰਹੀ ਹੈ, ਜਿੱਥੋਂ ਬਿਮਾਰੀ ਪੈਦਾ ਹੋ ਰਹੀ ਹੈ ਉੱਥੋਂ ਇਲਾਜ ਕਰੋ ਨਾ। ਯਾਨੀ ਕਿ ਬਿਮਾਰ ਹੋਏ ਬੰਦੇ ਦਾ ਫ੍ਰੀ ਟਰੀਟਮੈਂਟ ਕਰ ਦੇਣਾ ਸਿਹਤ ਸਹੂਲਤ ਤਾਂ ਨਹੀਂ ਗਿਣੀ ਜਾ ਸਕਦੀ। ਸਿਹਤ ਸਹੂਲਤ ਤਾਂ ਹੈ ਕਿ ਬਿਮਾਰੀ ਪੈਦਾ ਨਾ ਹੋਵੇ, ਉਹ ਸਿਹਤ ਹੈ।
ਬਿਲਕੁਲ ਬਿਲਕੁਲ, ਆਹੀ ਚੀਜ਼ਾਂ ਨੇ। ਹੁਣ ਪੀਜੀਆਈ ਆ, ਇੱਕ ਪੀਜੀਆਈ ਦੇ ਵਿੱਚ ਤੁਸੀਂ ਹਰ ਇੱਕ ਬੰਦਾ ਰੈਫਰ ਹੋ ਰਿਹਾ ਪੀਜੀਆਈ ਨੂੰ, ਹਰ ਇੱਕ ਬੰਦਾ ਰੈਫਰ ਹੋ ਰਿਹਾ ਪੀਜੀਆਈ ਨੂੰ, ਤੇ ਸਰਕਾਰੀ ਹਸਪਤਾਲਾਂ 'ਚ ਕੀ ਹੁੰਦਾ ਫਿਰ? ਕਾਹਦੇ ਲਈ ਤਨਖਾਹਾਂ ਦੇ ਰਹੇ ਹੋ? ਆਹ ਗੱਲਾਂ ਕੌਣ ਕਰ ਰਿਹਾ? ਕੋਈ ਕਰਦਾ? ਸਿੱਖਿਆ ਦੇ ਉੱਤੇ ਕੌਣ ਬੋਲ ਰਿਹਾ? ਕੀ ਨਵਜੋਤ ਸਿੰਘ ਸਿੱਧੂ ਦੀ ਪਾਲਿਸੀ ਹੈ ਕੋਈ ਸਿੱਖਿਆ ਦੀ? ਕੀ ਹੋਰ ਕਿਸੇ ਲੀਡਰ ਦੀ ਹੈ? ਕੀ ਹੋਰ ਕਿਸੇ ਲੀਡਰ ਦੀ ਸਹੂਲਤਾਂ ਬਾਰੇ, ਸਿਹਤ ਸਹੂਲਤਾਂ ਬਾਰੇ ਹੈ ਪਾਲਿਸੀ? ਕੀ ਰੁਜ਼ਗਾਰ ਬਾਰੇ ਹੈਗੀ ਹੈ ਪਾਲਿਸੀ? ਕੋਈ ਪਾਲਿਸੀ ਨਹੀਂ। ਗੱਲਾਂ ਕਰੀ ਜਾਂਦੇ ਨੇ, ਫਲਾਣਾ ਖਾ ਗਿਆ, ਉਹ ਢਮਕਾਣਾ ਖਾ ਗਿਆ, ਓਏ ਐ ਨਾ ਕਰ, ਓਏ ਤੂੰ ਐ ਕਹਿੰਦਾ ਸੀ, ਕਹੀ ਜਾਓ। ਉੱਧਰ ਦੇ ਲੋਕ ਨੇ ਜਿਹੜੇ ਮੂਰਖ ਬਣੀ ਜਾਂਦੇ ਨੇ, ਇਹ ਬਣਾਈ ਜਾਂਦੇ ਨੇ। ਉਹ ਤਾੜੀਆਂ ਮਾਰਨ ਨੂੰ ਸ਼ੇਰ ਨੇ, ਜਿੰਦਾਬਾਦ ਕਹਿਣ ਨੂੰ ਸ਼ੇਰ ਨੇ, ਬਸ ਹੋਰ ਬਦਲਾਅ ਕੁਛ ਨਹੀਂ ਹੈ, ਨਾ ਹੋਇਆ ਨਾ ਹੋਣਾ, ਜਦੋਂ ਤੱਕ ਲੋਕ ਜਾਗਰੂਕ ਨਹੀਂ ਹੁੰਦੇ। ਦੂਜਾ ਮੈਂ ਇੱਥੇ ਇੱਕ ਮੇਰਾ ਅੰਦਰੋਂ ਆਏ ਕਹਿ ਲਓ ਕਿ ਇੱਕ ਰੋਸਾ ਵੀ ਹੈਗਾ, ਰੋਸ ਵੀ ਹੈਗਾ, ਖਾਸ ਕਰ ਜਿਹੜੇ ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ, ਬੁੱਧੀਜੀਵੀ ਕਹਾਉਂਦੇ ਨੇ ਨਾ, ਯੂਨੀਵਰਸਿਟੀਆਂ ਦੇ ਵਿੱਚ ਬੈਠੇ ਨੇ, ਲੈਕਚਰਾਰ ਨੇ, ਕਿਤਾਬਾਂ ਲਿਖਦੇ ਨੇ, ਬਾਹਰ ਬੈਠੇ ਨੇ ਜਾਂ ਹੋਰ ਵੱਡੀਆਂ ਪੋਸਟਾਂ ਜਿਨ੍ਹਾਂ ਦੇ ਤਜਰਬੇ ਨੇ ਗਰਾਊਂਡ ਲੈਵਲ ਤੋਂ। ਇਹ ਨਹੀਂ ਕਿ ਰੂਪ ਕਿਤਾਬੀ ਕੀੜਾ ਬਣ ਕੇ ਕੋਈ ਏਸੀ 'ਚ ਬੈਠ ਕੇ ਪੜ੍ਹ ਕੇ ਡੀਸੀ ਲੱਗਿਆ ਤਾਂ ਉਹ ਸਮਝਦਾਰ ਹੈ। ਨਹੀਂ ਨਹੀਂ, ਜਿਨ੍ਹਾਂ ਨੇ ਮਿਹਨਤਾਂ ਕਰੀਆਂ ਨੇ, ਜ਼ਮੀਨ ਤੋਂ ਜੁੜੇ, ਜ਼ਮੀਨ ਨਾਲ ਜੁੜ ਕੇ ਮਿਹਨਤਾਂ ਕਰੀਆਂ, ਸੰਘਰਸ਼ ਕਰੇ ਨੇ, ਉਹ ਬੁੱਧੀਜੀਵੀ ਬੰਦੇ ਉਹ ਘਰਾਂ 'ਚ ਬੜੇ ਬੈਠੇ ਨੇ, ਉਹ ਲੋਕਾਂ ਨੂੰ ਜਾਗਰੂਕ ਨਹੀਂ ਕਰਦੇ। ਉਹਨਾਂ ਨੂੰ ਬਾਹਰ ਆਉਣਾ ਚਾਹੀਦਾ। ਪੰਜਾਬ ਦੇ ਲੋਕਾਂ ਦਾ ਤਾਂ ਇਹ ਸੁਭਾਅ ਬਣ ਗਿਆ, ਫਿਤਰਤ ਬਣ ਗਈ, ਕੋਈ ਵੀ ਬੰਦਾ ਲੱਲੀ ਛੱਲੀ ਖੜਾ ਹੋਵੇ, ਚਾਰ ਨਾਰੇ ਲਾਵੇ ਲੋਕਾਂ ਦੇ ਮਗਰ ਲਾ ਕੇ ਵੀ ਹਾਂ ਬੱਲੇ ਮੈਂ ਕਰ ਦੂੰ, ਮੈਂ ਉਹ ਕਰ ਦੂੰ, ਖਾਸ ਕਰ ਧਰਮ ਦੇ ਨਾਂ ਤੇ, ਉਹਦੇ ਮਗਰ ਲੱਗ ਜਾਂਦੇ ਨੇ, ਉਹ ਉਹਨਾਂ ਦਾ ਲੀਡਰ ਹੋ ਜਾਂਦਾ, ਬਸ ਉਹਨੂੰ ਸਿਰ ਤੇ ਬਿਠਾ ਲੈਂਦੇ ਨੇ। ਉਹਦੀ ਕੋਈ ਨਾ ਉਹਦਾ ਬੈਕਗ੍ਰਾਉਂਡ ਦੇਖਦਾ ਕੋਈ, ਨਾ ਉਹਨੂੰ ਪੁੱਛਦਾ ਕੋਈ ਵੀ ਕੌਣ ਸੀ, ਕਿੱਥੋਂ ਆਇਆ, ਇਹਨੇ ਪਹਿਲਾਂ ਕੀ ਕੀਤਾ। ਇਹ ਸੱਤਾ ਦਾ ਲਾਲਚੀ ਤਾਂ ਨਹੀਂ ਹੈਗਾ, ਇਹ ਉਹ ਕੰਮ ਛੱਡ ਕੇ ਇੱਧਰ ਕਿਉਂ ਆ ਰਿਹਾ ਹੈ? ਠੀਕ ਹੈ, ਹੁਣ ਤਾਂ ਤੁਸੀਂ ਦੇਖੋਗੇ ਫਿਲਮ ਇੰਡਸਟਰੀ ਹੋ ਗਈ, ਸਾਧ ਸੰਤ ਹੋ ਗਏ ਜਿਹੜੇ ਵੱਡੇ ਲੈਵਲ ਦੇ ਸੀਗੇ, ਸ਼ੰਕਰਾਚਾਰੀਆ ਵਗੈਰਾ, ਜੋਗੀ ਵਰਗੇ, ਉਹ ਸੱਤਾ ਵੱਲ ਨੂੰ ਕਿਉਂ ਮੁੜ ਰਹੇ ਨੇ? ਉਹਨਾਂ ਨੂੰ ਪਤਾ ਵੀ ਲੋਕਾਂ ਨੂੰ ਮੂਰਖ ਬਣਾਉਣ ਦਾ ਸਭ ਤੋਂ ਵੱਡਾ ਤਰੀਕਾ ਚੁੱਪ ਕਰਕੇ ਇੱਕ ਵਾਰੀ ਝੂਠ ਬੋਲੋ 2-4 ਮਹੀਨੇ, ਮੁੜ ਕੇ 5 ਸਾਲ ਨਾਲੇ ਡੰਡਿਆਂ ਨਾਲ ਘੜੋ ਲੋਕਾਂ ਨੂੰ, ਨਾਲੇ ਰਾਜ ਕਰੋ, ਨਾਲੇ ਐਸ਼ ਕਰੋ।
ਉਹ ਇੱਧਰ ਨੂੰ ਕਿਉਂ ਆਉਂਦੇ ਨੇ? ਉਹ ਸਭ ਸਮਝ ਗਏ ਇਹ ਲੋਕ ਨੇ ਜਿਹੜੇ, ਇਹ ਲੋਕ ਏਦਾਂ ਹੀ ਚੱਲਣਗੇ। ਇਹ ਬਦਲ ਭਾਲਦੇ ਨਹੀਂ ਹੈਗੇ ਅਸਲ 'ਚ, ਇਹ ਚਾਹੁੰਦੇ ਨਹੀਂ ਬਦਲ, ਇਹ ਸਿਰਫ ਗੁਲਾਮੀ ਭਾਲਦੇ ਨੇ। ਅੱਜ ਫਲਾਣੇ ਨੇ ਗੁਲਾਮੀ, ਉਹਦੀ ਗੁਲਾਮੀ ਕਰ ਲਈਏ, ਕੱਲ੍ਹ ਨੂੰ ਉਹਦੀ ਗੁਲਾਮੀ ਕਰ ਲਈਏ, ਪਰਸੋਂ ਨੂੰ ਕੋਈ ਹੋਰ ਨਵਾਂ ਆ ਜਾਊ, ਉਹਦੀ ਕਰ ਲਈਏ, ਇਹ ਇੱਥੋਂ ਤੱਕ ਸੀਮਿਤ ਨੇ। ਸੋ ਪਾਲਿਸੀ ਦੇ ਅਕੋਰਡਿੰਗ ਮੈਂ ਨਹੀਂ ਸਮਝ ਸਕਦਾ ਵੀ ਕੋਈ ਫਿਲਹਾਲ ਦੀ ਘੜੀ 'ਚ ਕੋਈ ਪੰਜਾਬ ਨੂੰ ਕੋਈ ਚਾਨਣ ਦਿਖ ਰਿਹਾ ਹੋਵੇ ਜੀ।
ਨਹੀਂ, ਪਾਲਿਸੀ ਦਾ ਕਰੋਗੇ ਵੀ ਕੀ ਨਾ ਪਰਮਿੰਦਰ ਜੀ? ਕੇਜਰੀਵਾਲ ਸਾਹਿਬ ਨੇ ਬੈਠ ਕੇ ਦੱਸਿਆ ਸੀ ਭਗਵੰਤ ਮਾਨ ਦੇ ਨਾਲ ਕਿ ਮਾਈਨਿੰਗ ਦੇ ਵਿੱਚੋਂ 20,000 ਕਰੋੜ ਕੱਢ ਲਾਂਗੇ, 20,000 ਕਰੋੜ ਨਿਕਲਿਆ ਮਾਈਨਿੰਗ ਦੇ ਵਿੱਚੋਂ। ਮਤਲਬ ਪਾਲਿਸੀ ਦਾ ਕੋਈ ਬੰਦਾ ਪਾਲਿਸੀ ਲੈ ਕੇ ਆ ਵੀ ਗਿਆ, ਉਹਨੇ ਦੱਸ ਵੀ ਦਿੱਤਾ ਕਿ ਐ ਹੋਊਗਾ। ਫਿਰ 2 ਸਾਲ ਪੁਰਾਣੀ ਗੱਲ ਹੈ, ਕੇਜਰੀਵਾਲ ਸਾਹਿਬ ਕਹਿੰਦੇ ਸੀ 20,000 ਕਰੋੜ ਕੱਢਾਂਗੇ ਮਾਈਨਿੰਗ ਚੋਂ, 150 ਕਰੋੜ ਨਹੀਂ ਨਿਕਲਿਆ।
ਮੈਂ ਉਹੀ ਗੱਲ ਕਰਦਾ, ਜਦੋਂ ਨੀਅਤ ਸਿੱਧੀ ਹੋਊਗੀ ਨਾ, ਸੱਤਾ ਦਾ ਲਾਲਚ ਅੰਦਰੋਂ ਨਿਕਲੂਗਾ, ਬੰਦਾ ਕਿਸੇ ਨੂੰ ਕੋਸਣ ਦੀ ਬਜਾਏ ਬੰਦਾ ਉਹਦੇ ਤੇ ਕੰਮ ਕਰੂਗਾ ਔਰ ਇਹ ਲਾਲਚ ਛੱਡੇਗਾ ਕਿ ਮੈਂ ਅੱਜ ਸੱਤਾ 'ਚ ਆ ਗਿਆ, ਕੱਲ੍ਹ ਨੂੰ ਦੁਬਾਰੇ ਫੇਰ ਆਉਣਾ। ਇਹ ਲਾਲਚ ਨਹੀਂ ਕਰੂਗਾ, ਫੇਰ ਉਹ ਨੀਤੀਆਂ ਤੇ ਕੰਮ ਕਰੂਗਾ, ਨੀਤੀਆਂ ਚੰਗੀਆਂ ਬਣਾਊਗਾ। ਜੇ ਉਹ ਕਹੂਗਾ ਮੈਂ ਪੀੜ੍ਹੀ ਦਰ ਪੀੜ੍ਹੀ ਆਪਣੀ ਅਮੀਰ ਕਰ ਜਾਂ, ਮੈਂ ਪੀੜ੍ਹੀਆਂ ਆਪਣੀਆਂ ਅਮੀਰ ਕਰ ਜਾਂ, ਮੈਂ ਪੈਸਾ ਇੰਨਾ ਕਮਾ ਜਾਂ, ਲੋਕ ਤਾਂ ਐਂ ਮੂਰਖ ਬਣਾਣੇ ਨੇ, ਮੈਂ ਵੀ ਬਣਾ ਦਾਂ, ਪਿੱਛੇ ਬਣਾਏ, ਉਹ ਕੁਛ ਨਹੀਂ ਕਰ ਸਕਦਾ। ਦਲ ਬਦਲ ਕੇ ਆਉਣ ਵਾਲੇ ਬੰਦੇ ਮੈਨੂੰ ਨਹੀਂ ਲੱਗਦਾ ਕਿ ਬਹੁਤ ਵਧੀਆ ਹੁੰਦੇ ਨੇ, ਚਾਹੇ ਕੋਈ ਆ, ਇਹਦੇ ਵਿੱਚ ਕੋਈ ਨਹੀਂ। ਦਲ ਬਦਲ ਕੇ ਤਾਂ ਆਉਂਦਾ ਬੰਦਾ ਜਾਂ ਤਾਂ ਉੱਥੇ ਉਹਨੂੰ ਉਹ ਸਤਿਕਾਰ ਮਾਣ ਨਹੀਂ ਮਿਲਿਆ ਜਿਹੜਾ ਚਾਹੁੰਦਾ ਸੀ, ਜਾਂ ਫਿਰ ਉਸ ਤੋਂ ਵੱਡਾ ਸਤਿਕਾਰ ਮਾਣ ਦੂਜੀ ਪਾਰਟੀ ਦੇ ਰਹੀ ਹੈ, ਉਹ ਫਿਰ ਲਾਲਚ ਵਿੱਚ ਆਉਂਦਾ ਹੈ। ਠੀਕ ਹੈ, ਉਹ ਸਾਫ਼ ਜਿਹੀ ਗੱਲ ਹੈ ਕਿ ਉਹਨੇ ਦਲ ਕਿਉਂ ਛੱਡਿਆ। ਜਦੋਂ ਕੋਈ ਜੁਆਇਨ ਕਰਦਾ ਤਾਂ ਉਹਨੂੰ ਉਹਦੀਆਂ ਪਾਲਿਸੀਆਂ ਸਮਝਣੀਆਂ ਚਾਹੀਦੀਆਂ ਨੇ ਕਿ ਮੈਂ ਇਸ ਪਾਰਟੀ 'ਚ ਜਾ ਰਿਹਾ ਤਾਂ ਇਹਦੀਆਂ ਪਾਲਿਸੀਜ਼ ਕੀ ਨੇ, ਕੀ ਨੀਤੀਆਂ ਨੇ, ਫਿਰ ਜੁਆਇਨ ਕਰੇ। ਇਹਦਾ ਮਤਲਬ ਪਹਿਲਾਂ ਵੀ ਜੇ ਪਾਰਟੀ ਜੁਆਇਨ ਕਰੀ ਸੀ ਤਾਂ ਵੀ ਲਾਲਚ ਬਸ ਕਰੀ ਸੀ ਵੀ ਕੁਰਸੀ ਮਿਲੂਗੀ, ਜੇ ਉਹਨੂੰ ਛੱਡ ਕੇ ਦੂਜੇ ਪਾਸੇ ਗਿਆ ਤਾਂ ਉਹਦਾ ਮਤਲਬ ਵੱਡੀ ਕੁਰਸੀ ਦਾ ਲਾਲਚ ਆਇਆ, ਉੱਧਰ ਗਿਆ। ਸੋ ਉਹ ਇਸ ਤਰ੍ਹਾਂ ਦੇ ਲਾਲਚੀ ਬੰਦਿਆਂ ਨਾਲ ਸ਼ਾਇਦ ਹੀ ਪੰਜਾਬ ਦਾ ਭਲਾ ਹੋ ਸਕੇ।
ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ, ਧੰਨਵਾਦ।
ਜੀ ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਆਪਣੇ ਨਾਲ ਜੁੜੇ ਹੋਏ ਸੀ ਸੀਨੀਅਰ ਪੱਤਰਕਾਰ Parminder Singh Raipur. ਤੁਸੀਂ ਆਪਣੇ ਵਿਚਾਰ ਨੇ ਜਿਹੜੇ ਉਹ ਵਿਚਾਰ ਸਾਨੂੰ ਲਿਖ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਜਿਹੜੇ ਮਾਮਲਿਆਂ ਦੇ ਉੱਪਰ ਗੱਲਬਾਤ ਕੀਤੀ, ਇਹਨਾਂ ਮਾਮਲਿਆਂ ਦੇ ਉੱਪਰ ਤੁਸੀਂ ਕੀ ਵਿਚਾਰ ਰੱਖਦੇ ਹੋ, ਤੁਹਾਡੇ ਕੀ ਰਾਏ ਇਹਦੇ 'ਚ। ਧੰਨਵਾਦ।